ਚਲੋ ਹੋਇ ਇਸ ਤਰ੍ਹਾਂ ਦਾ ਫਾਸਾ ਜੀ ਬੋਲੋ ਤੁਸੀਂ ਜੀ ਇਦੀ ਚਾਦਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਾਈ ਮਤੀ ਦਾ ਸ੍ਰੀ ਪਾਈ ਸਤੀ ਦਾ ਜੀ ਤੇ ਪਾਈ ਦੇਲਾ ਜੀ ਸੌਤ ਕੀ ਔੜ ਕੋ ਨਿਭਿਤ ਹਿੰਦੁਸਤਾਨ ਦੇ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਨੂੰ ਖਬਰ ਪਹੁੰਚੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸਮ ਜੀ ਕੰਪਤਾ ਦੀ ਅਰਦਾਸ ਕਰਨ ਲਈ ਵਾਦਾ ਕੀਤਾ ਹੈ ਇਹੇ ਕਾਵਰ ਸੁਣ ਕੇ ਬਾਦशाह ਹੈਰਾਨ ਸੀ ਜੋ ਗੁਰੂ ਦਾ ਜਨੂਨ ਪਾਉਂਦੇ ਹਨ ਨਾ ਤਨਿਕ ਲਾਉਂਦੇ ਹਨ ਉਹ ਬ੍ਰਾਹਮਣਾ ਲਈ ਕਿਵੇਂ ਖੜੇ ਹੋ ਸਕਦੇ ਹਨ ਉਸ ਦਿਨ ਅਜਰੇ ਵਿੱਚ ਇਹ ਵੱਤ ਪ੍ਰਸਤਾ ਨਾਲ ਬੁੱਤ ਪ੍ਰਸਤਾ ਨਾਲ ਹਮਦਰਦੀ ਸੀ ਜਿਸ ਨੂੰ ਉਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਸੀ ਉਸਨੇ ਲਾਹੌਰ ਦੇ ਸੂਬੇਦਾਰ ਨੂੰ ਹੁਕਮ ਜਾਰੀ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰ ਲਈ ਬੇੜੀ ਪਾ ਕੇ ਕੈਦ ਕਰ ਲਿਆ ਜਾਵੇ ਪੰਜਾਬ ਦੇ ਸੂਬੇਦਾਰ ਮੈਸਰ ਹਿੰਦ ਦੇ ਫੌਜਦਾਰ ਦਿਲਾਵਰ ਖਾਨ ਜਿਸ ਨੇ ਅਧੀਨ ਸ੍ਰੀ ਅਨੰਦਪੁਰ ਸਾਹਿਬ ਨਗਰ ਆਂਦਾ ਸੀ ਨੂੰ ਹੁਕਮ ਦਿੱਤਾ ਕਿ ਗੁਰੂ ਜੀ ਨੂੰ ਕੈਦ ਕਰ ਲਵੋ ਦੋ ਦੋ ਸਿਰੀਪੁਰ ਤੇ ਵਾਦਰ ਸਾਹਿਬ ਜੀ ਆਪਣੇ ਸਸਤਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਲਾ ਜੀ ਨਾਲ ਮਲਕਪੁਰ ਰੰਗੜਾ ਪਹੁੰਚੇ ਤਾਂ ਉਹਨਾਂ ਨੂੰ ਗ੍ਰਫਤਾਰ ਕਰਕੇ ਦਿੱਲੀ ਪਹੁੰਚਾਇਆ ਗਿਆ ਸ੍ਰੀ ਦੀਪਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਲਾ ਜੀ ਭਾਈ ਦਰਗਾ ਮੱਲ ਜੋ ਕਿ ਦੀਵਾਨ ਦੇ ਰੂਪ ਵਿੱਚ ਸੇਵਾ ਕਰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਸ੍ਰੀ ਅਨੰਦਪੁਰ ਸਾਹਿਬ ਹਸਾਣ ਵਿਲੇ ਰਹੇ ਸਨ ਅਤੇ ਉਹ ਬਹੁਤ ਦਰਦ ਹੋ ਚੁੱਕੇ ਸਨ ਦੇ ਪਤੀਜੇ ਪਾਈ ਮਤੀ ਦਾਸ ਜੀ ਸੁਪੁੱਤਰ ਧਰਮਚੰਦ ਜੀ ਨੂੰ ਗੁਰੂ ਸਾਹਿਬ ਦਾ ਦਿਵਾਨ ਥਾਪ ਦਿੱਤਾ ਗਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪੂਰਵ ਦੀ ਯਾਤਰਾ ਮੇਰੇ ਪਾਈ ਮਤੀ ਦਾਸ ਜੀ ਗੁਰੂ ਜੀ ਦੇ ਅੰਗ ਸੰਗ ਰਹੇ ਸਨ ਅਗੇ ਸਨ 1675 ਤੇਜੀ ਵਿੱਚ ਜਦੋਂ ਗੁਰੂ ਸਾਹਿਬ ਨੇ ਸ੍ਰੀ ਗੋਵੇਦੇ ਰਾਏ ਜੀ ਨੂੰ ਗ੍ਰਹੀ ਸੰਪਤੀ ਤਾਂ ਉਸ ਵੇਲੇ ਪਾਈ ਮਤੀ ਦਾਸ ਜੀ ਵੀ ਮੌਜੂਦ ਸਨ ਪਾਈ ਮਤੀ ਦਾਸ ਜੀ ਦੀ ਕੁਸਲ ਪ੍ਰਬੰਧਕ ਸਨ ਅਤੇ ਗੁਰੂ ਘਰ ਦੇ ਲੰਗਰ ਆਦ ਦਾ ਸਾਰਾ ਪ੍ਰਬੰਧ ਆਪ ਦੇਖਦੇ ਸਨ ਗੁਰੂ ਘਰ ਦੇ ਪਰੰਪਰ ਵਿੱਚ ਉਹਨਾਂ ਦਾ ਸਾਥ ਉਹਨਾਂ ਦੇ ਭਰਾਤਾ ਭਾਈ ਸਤੀਦਾਸ ਜੀ ਵੀ ਨਿੰਦੇ ਸਨ ਭਾਈ ਮਤੀਦਾਸ ਭਾਈ ਮਤੀਦਾਸ ਜੀ ਨੂੰ ਦਿੱਲੀ ਵਿੱਚ ਨਵੰਬਰ 1675 ਈਸਵੀ ਵਿੱਚ ਆਰਨਾਲ ਚੀਰ ਕੇ ਵੀ ਇਦਕਾਰ ਦਿੱਤਾ ਗਿਆ ਭਾਈ ਮਤੀਦਾਸ ਜੀ ਨੂੰ ਇਸਲਾਮ ਸ਼ਬਦ ਨਾਮ ਕਬੂਲ ਕਰਨ ਦੀ ਇਸ਼ਕਾਂ ਕੀਤੀ ਗਈ ਜੋ ਉਹਨਾ ਠੁਕਰਾ ਦਿੱਤੀ ਜਦੋਂ ਸਿਰ ਆਰੇ ਤੇ ਆਰਾ ਚੱਲਿਆ ਤਾਂ ਭਾਈ ਮਤੀ ਦਾਸ ਜੀ ਨੇ ਜਪੁਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ ਜਦੋਂ ਤੱਕ ਸਰੀਰ ਉੱਤੇ ਆਰਾ ਚੱਲਦਾ ਰਿਹਾ ਗੁਰਬਾਣੀ ਦਾ ਪਾਠ ਵੀ ਚੱਲਦਾ ਰਿਹਾ ਵਾਸਤਵ ਚਿਕਾ ਫਲਸਾ ਵਾਸਤਵ ਚਿਕੀ ਸਥਿਤੀ